ਸਾਰਾ ਫਰੀਦਕੋਟ ਹੀ ਆਪਣੇ ਹੱਕ 'ਚ ਆ ਗਿਆ ਹੈ ਜੀ।
ਤੇ ਇਹਦੀ ਬਦਲਾਅ ਦੀ ਵਜ੍ਹਾ ਤੁਸੀਂ ਕੀ ਦੇਖਦੇ ਹੋ?
ਬਦਲਾਅ ਦੀ ਵਜ੍ਹਾ ਇੱਕੋ ਹੀ ਹੈ ਜੀ ਬਾਈ ਜੀ, ਜਦੋਂ ਸੰਗਤ ਨਾਲ ਤੁਰ ਪੈਣ ਨਾ, ਲੋਕ ਨਾਲ ਤੁਰ ਪੈਣ, ਬਣੇ ਬਣਾਏ ਸਿਸਟਮ ਫੇਲ ਹੋ ਜਾਂਦੇ ਹੈ।
ਉਹਦੇ ਜੀ। ਪਿਛਲੇ ਦਿਨਾਂ ਦੇ ਵਿੱਚ ਜਿਹੜੇ rahul gandhi ਨੇ ਉਹ ਅੰਮ੍ਰਿਤਸਰ ਆਏ ਨੇ, ਉਹਨਾਂ ਨੇ ਰੈਲੀ ਕੀਤੀ ਹੈ, ਉਹਦੇ ਵਿੱਚ ਉਹਨਾਂ ਨੇ ਬਿਆਨ ਦਿੱਤਾ ਕਿ ਦਰਬਾਰ ਸਾਹਿਬ ਆ ਕੇ ਉਹਨਾਂ ਨੂੰ ਸ਼ਾਂਤੀ ਮਿਲਦੀ ਹੈ।
ਉਹਨਾਂ ਨੂੰ ਔਰ ਉਹਦੀ ਮਾਂ ਨੂੰ ਆ ਕੇ ਮਾਫੀ ਮੰਗਣੀ ਚਾਹੀਦੀ ਹੈ ਦਰਬਾਰ ਸਾਹਿਬ ਆ ਕੇ। ਸ਼ਹੀਦ beant singh ਦੇ ਸੁਪੁੱਤਰ ਨੂੰ ਜਿਤਾ ਕੇ ਓਨਾ ਹੀ ਮਾਣ ਸਤਿਕਾਰ ਨਾਲ ਭੇਜਿਆ ਹੈ ਜਿੰਨੀ ਉਹਨਾਂ ਦੇ ਸਿੰਘਣੀ ਨੂੰ ਤੇ ਜਿੰਨਾ ਸ਼ਹੀਦ beant singh ਨੂੰ ਸਤਿਕਾਰ ਮਿਲਦਾ ਹੈ, ਓਨਾ ਹੀ ਕੌਮ ਇਹ ਉਹਨਾਂ ਦੇ ਵਾਰਸਾਂ ਦਾ ਵੀ ਓਨਾ ਹੀ ਸਤਿਕਾਰ ਪਿਆਰ ਕਰਦੀ ਹੈ। ਜਦੋਂ ਨਾ ਪੰਥਕ ਏਰੀਆ ਹੀ ਕੈਂਡੀਡੇਟ ਹੋਣ, ਫਿਰ ਹਵਾ ਆਪੇ ਹੀ ਚੱਲ ਪੈਂਦੀ ਹੈ ਜੀ।
ਅਬ ਅਬ ਤੁਸੀਂ
ਅੱਗੇ ਤਾਂ ਜਿੱਦਾਂ ਮੈਂ ਖੜਦਾ ਸੀ, ਇਕੱਲੇ ਨੂੰ ਜਿਤਾ ਕੇ ਕੀ ਕਰੋਗੇ?
ਹੂੰ
ਹੁਣ ਇਹੋ ਜਿਹੀਆਂ ਗੱਲਾਂ ਦਬ ਜਾਂਦੀਆਂ, ਵਿਰੋਧੀਆਂ ਦੇ ਮੂੰਹ ਵੀ ਬੰਦ ਹੋ ਜਾਂਦੇ ਆ।
ਦਬ ਜਾਂਦੇ ਜੀ। ਲੱਗਦਾ ਕਿ ਹੁਣ ਰਣਜੀਤ ਨਗਾਰਾ ਜਿਹੜਾ ਹੈਗਾ ਉਹ ਇੱਕ ਤਰੀਕ ਨੂੰ ਜਾਂ ਚਾਰ ਤਰੀਕ ਨੂੰ ਵੱਜ ਜਾਣਾ ਜੀ।
ਹਾਂ, ਚਾਰ ਤਰੀਕ ਨੂੰ ਵੱਜੂਗਾ ਜੀ, ਪੱਕਾ ਵੱਜੂਗਾ, ਮਹਾਰਾਜ ਦੀ ਬਹੁਤ ਕਿਰਪਾ।
ਜੀ ਜੀ। ਕਲੇਜੇ ਤੀਰ ਦੇਖਣ ਨੂੰ, ਸਿਰ ਤੇ ਤਾਜ ਦੇਖਣ ਨੂੰ, ਜ਼ਮਾਨਾ ਰੁਕ ਗਿਆ ਤੇਰਾ ਉਹੀ ਅੰਦਾਜ਼ ਦੇਖਣ ਨੂੰ। ਅਸੀਂ faridkot lok sabha ਹਲਕੇ ਦੇ ਵਿੱਚ ਹਾਂ। Sarbjit Singh Khalsa ਇੱਥੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਮੈਦਾਨ 'ਚ ਨਿਤਰੇ ਹੋਏ ਨੇ। ਜਿਸ ਢੰਗ ਦੇ ਨਾਲ ਉਹਨਾਂ ਦੇ ਹੱਕ ਦੇ ਵਿੱਚ ਇੱਕ ਹਵਾ ਬਣ ਰਹੀ ਹੈ, ਤਾਂ ਉਸ ਦੇ ਨਾਲ ਇਹ ਜਿਹੜੀਆਂ ਸਤਰਾਂ ਨੇ ਬਹੁਤ ਢੁੱਕਦੀਆਂ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਬਿਰਾਜਮਾਨ ਨੇ ਸ਼ਹੀਦ beant singh, ਉਹਨਾਂ ਦੇ ਸੁਪੁੱਤਰ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਉਹ ਦੇਖ ਰਹੇ ਨੇ ਆਪਣੀ ਕੈਂਪੇਨ ਨੂੰ, ਕਿਸ ਜਿੱਦਾਂ ਦਾ ਰਿਸਪੌਂਸ ਉਹਨਾਂ ਨੂੰ ਮਿਲ ਰਿਹਾ, ਕਿਹੜੇ ਇਸ਼ੂਜ਼ ਨੂੰ ਲੈ ਕੇ ਜਾ ਰਹੇ ਨੇ, ਪੰਥਕ ਮਸਲੇ। rahul gandhi ਵੀ ਦਰਬਾਰ ਸਾਹਿਬ ਅੰਮ੍ਰਿਤਸਰ ਆਏ ਨੇ, ਉਹਨਾਂ ਨੇ ਵੀ ਬਿਆਨ ਦਿੱਤੇ ਨੇ, ਉਹਨਾਂ ਦੇ ਬਾਬਤ ਵੀ ਆਪਾਂ ਗੱਲਬਾਤ ਕਰਦੇ ਹਾਂ। ਆਪਣੇ ਨਾਲ ਨੇ Sarabjit Singh Khalsa. ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਪਹਿਲਾ ਸਵਾਲ ਇਹੀ ਹੈ ਜੀ, ਕੈਂਪੇਨ ਜਿਸ ਦਿਨ ਤੁਸੀਂ, ਅਸੀਂ ਪਹਿਲਾਂ ਵੀ ਤੁਹਾਡੇ ਕੋਲ ਆਏ ਸੀ ਘਰ, ਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਕੈਂਪੇਨ ਤੁਸੀਂ ਕੀਤੀ ਹੈ, ਕੀ ਬਦਲਿਆ?
ਕੀ ਬਦਲਿਆ ਜੀ? ਸਾਰਾ ਫਰੀਦਕੋਟ ਹੀ ਆਪਣੇ ਹੱਕ 'ਚ ਆ ਗਿਆ ਜੀ।
ਹੂੰ ਠੀਕ ਹੈ।
ਫਰੀਦਕੋਟ ਹੀ ਬਦਲ ਗਿਆ।
ਤੇ ਇਹਦੀ ਬਦਲਾਅ ਦੀ ਵਜ੍ਹਾ ਤੁਸੀਂ ਕੀ ਦੇਖਦੇ ਹੋ?
ਬਦਲਾਅ ਦੀ ਵਜ੍ਹਾ ਇੱਕੋ ਹੀ ਹੈ ਜੀ,
ਜੀ। ਤਾਂ ਇਹ ਤੁਹਾਨੂੰ ਲੱਗਦਾ ਕਿ ਭਾਈ ਸਾਹਿਬ ਉਹਨਾਂ ਦੀ ਜਿਹੜੀ ਸ਼ਹਾਦਤ ਹੈ ਉਸ ਨੂੰ ਲੋਕ ਸਜਦਾ ਕਰ ਰਹੇ ਹੈ?
ਓਬਵੀਅਸ ਹੈ ਜੀ।
ਹੂੰ ਠੀਕ ਹੈ। ਤੇ ਪਰ ਜਦੋਂ ਤੁਸੀਂ ਚੋਣ ਰਾਜਨੀਤੀ ਦੇ ਵਿੱਚ ਨਿੱਤਰਦੇ ਹੋ ਤਾਂ ਇੱਕ ਪਾਰਟੀਆਂ ਨੇ ਸਿਸਟਮ ਬਣਾਇਆ ਹੋਇਆ, ਜਿਹੜੀਆਂ ਮੇਨ ਸਟਰੀਮ ਦੀਆਂ, ਚਾਹੇ ਅਕਾਲੀ ਦਲ, ਕਾਂਗਰਸ ਜੋ ਵੀ ਹੈ, ਉਹਨਾਂ ਦਾ ਇੱਕ ਸਿਸਟਮ ਹੈ, ਉਹ ਸਿਸਟਮ ਦੇ ਨਾਲ ਚੱਲਦੇ ਨੇ। ਫਿਰ ਤੁਸੀਂ ਉਹਨੂੰ ਕਿਵੇਂ ਪੂਰਾ ਪੈ ਰਹੇ ਹੋ, ਚਾਹੇ ਪ੍ਰਚਾਰ ਦਾ ਮਸਲਾ ਹੈ, ਚਾਹੇ ਹੋਰ ਮਸਲੇ ਨੇ, ਤਾਂ ਫਿਰ ਉਹਦੇ
ਬਾਈ ਜੀ, ਜਦੋਂ ਸੰਗਤ ਨਾਲ ਤੁਰ ਪੈਣ ਨਾ, ਲੋਕ ਨਾਲ ਤੁਰ ਪੈਣ, ਬਣੇ ਬਣਾਏ ਸਿਸਟਮ ਫੇਲ ਹੋ ਜਾਂਦੇ ਹੈ ਤੇ ਸਿਸਟਮ ਆਪੇ ਹੀ ਬਣ ਜਾਂਦੇ ਆ, ਦੋਨੇ ਹੀ ਕੰਮ ਹੋ ਜਾਂਦੇ ਆ।
ਜੀ ਜੀ ਹੂੰ ਠੀਕ ਹੈ। ਤਾਂ ਹੁਣ ਤੁਹਾਡਾ ਸਿਸਟਮ ਤੁਹਾਡਾ ਬਣ ਗਿਆ?
ਬਣ ਗਿਆ ਜੀ।
ਹੂੰ। ਤਾਂ ਜਦੋਂ ਤੁਸੀਂ ਲੋਕਾਂ ਦੇ ਵਿੱਚ ਜਾਂਦੇ ਹੋ, ਆਪਣੀ ਗੱਲ ਰੱਖਦੇ ਹੋ, ਕੀ ਕਿਸਮ ਦਾ ਰਿਸਪੌਂਸ ਮਿਲਦਾ? ਲੋਕ ਕੋਈ ਸਵਾਲ ਕਰਦੇ ਨੇ?
ਬਹੁਤ ਨਾ ਜੀ, ਸਾਨੂੰ ਅੱਜ ਤੱਕ ਕਿਸੇ ਨੇ ਸਵਾਲ ਨਹੀਂ ਕੀਤਾ, ਪਿਆਰ ਹੀ ਮਿਲਦਾ ਜੀ ਸੰਗਤ ਤੋਂ।
ਹੂੰ। ਜੀ। ਹੂੰ।
ਹਾਂ,
ਤਾਂ ਜਿਵੇਂ ਤੁਸੀਂ ਕਿਹਾ ਸੀ ਵੀ ਇੱਥੋਂ ਦੀ ਸੰਗਤ ਨੇ ਤੁਹਾਨੂੰ ਕਿਹਾ ਕਿ ਤੁਸੀਂ ਇੱਥੇ ਆ ਕੇ ਚੋਣ ਲੜੋ, ਤਾਂ ਹੁਣ ਸੰਗਤ ਉਸੇ ਢੰਗ ਦੇ ਨਾਲ ਜੇ ਉਹਨਾਂ ਨੇ ਤੁਹਾਨੂੰ ਬੁਲਾਇਆ ਇੱਥੇ ਚੋਣ ਲੜਨ ਲਈ, ਤਾਂ ਉਸੇ ਢੰਗ ਨਾਲ ਤੁਹਾਨੂੰ ਸਪੋਰਟ ਵੀ ਕਰ ਰਹੀ ਹੈ।
ਬਿਲਕੁਲ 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 ਜੀ, ਹਾਂ
ਹੂੰ। ਤਾਂ ਜਿਹੜਾ ਤੁਹਾਡਾ ਖਰਚਾ ਹੋ ਰਿਹਾ ਕੁਛ ਵੀ ਜਾਣ ਆਉਣ ਦਾ, ਹੋਰ ਕੁਛ, ਉਹ ਵੀ ਸਾਰਾ ਸੰਗਤ ਦੇ ਸਹਿਯੋਗ ਨਾਲ ਹੀ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂ
ਹੂੰ। ਤਾਂ ਬੀਤੇ ਦਿਨਾਂ ਦੇ ਵਿੱਚ, ਪਿਛਲੇ ਦਿਨਾਂ ਦੇ ਵਿੱਚ ਜਿਹੜੇ rahul gandhi ਨੇ ਉਹ ਅੰਮ੍ਰਿਤਸਰ ਆਏ ਨੇ, ਉਹਨਾਂ ਨੇ ਰੈਲੀ ਕੀਤੀ ਹੈ, ਉਹਦੇ ਵਿੱਚ ਉਹਨਾਂ ਨੇ ਬਿਆਨ ਦਿੱਤਾ ਕਿ ਦਰਬਾਰ ਸਾਹਿਬ ਆ ਕੇ ਉਹਨਾਂ ਨੂੰ ਸ਼ਾਂਤੀ ਮਿਲਦੀ ਹੈ। ਤਾਂ ਉਹਨਾਂ ਦੇ ਜਿਹੜੇ ਬਿਆਨ ਨੇ, ਤੁਸੀਂ ਉਹਨਾਂ ਨੂੰ ਕੀ ਕੀ ਕਹਿਣਾ ਚਾਹੋਗੇ ਉਹਦੇ ਤੇ?
ਹਾਂਜੀ, ਮਿਲਦੀ ਹੈ ਜੀ ਸ਼ਾਂਤੀ, ਸਾਰਿਆਂ ਨੂੰ ਹੀ ਮਿਲਦੀ ਹੈ।
ਹੂੰ।
ਹਾਂ, ਮਤਲਬ ਉਹਨਾਂ ਨੂੰ ਮੈਂ ਸਮਝਦਾ ਵੀ ਉਹਨਾਂ ਨੂੰ ਔਰ ਉਹਦੀ ਮਾਂ ਨੂੰ ਆ ਕੇ ਮਾਫੀ ਮੰਗਣੀ ਚਾਹੀਦੀ ਹੈ ਦਰਬਾਰ ਸਾਹਿਬ ਆ ਕੇ, ਵੀ ਜੋ ਸਾਡੇ ਘਰਦਿਆਂ ਨੇ ਕੀਤਾ ਗਲਤ ਕੀਤਾ।
ਹੂੰ।
ਬਾਕੀ ਉਹਨਾਂ ਦੀ ਸਮਝ ਹੈ ਜੀ।
ਪਰ ਉਹ ਕਹਿੰਦੇ ਕਿ ਮੈਂ ਇੱਥੇ ਆ ਕੇ ਸੇਵਾ ਵੀ ਕੀਤੀ ਹੈ, ਪਹਿਲਾਂ ਮੈਂ ਇਕੱਲਾ ਮੱਥਾ ਹੀ ਟੇਕ ਕੇ ਜਾਂਦਾ ਸੀ, ਮੈਂ ਸੇਵਾ ਕੀਤੀ ਹੈ, ਮੈਨੂੰ ਇੱਕ ਡਿਫਰੈਂਟ ਕਿਸਮ ਦਾ ਐਕਸਪੀਰੀਅੰਸ ਹੋਇਆ।
ਹਾਂਜੀ।
ਤੇ ਇਹ ਵੀ ਉਹਨਾਂ ਨੇ ਕਿਹਾ ਕਿ ਅਸੀਂ ਗਲੋਬਲ ਸੈਂਟਰ ਬਣਾਵਾਂਗੇ ਅੰਮ੍ਰਿਤਸਰ ਨੂੰ।
ਹਾਂਜੀ, ਠੀਕ ਹੈ ਜੀ, ਜੋ ਚਾਹੁੰਦੇ ਆ ਚੰਗੀ ਗੱਲ ਹੈ ਜੀ।
ਹੂੰ।
ਹਾਂ,
ਪਰ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜਿਵੇਂ ਤੁਸੀਂ ਇੱਕ ਡਿਸਕੋਰਸ ਦੇ ਵਿੱਚ ਆਏ ਹੋ, ਪਿਛਲੇ ਦਿਨਾਂ 'ਚ ਤੁਹਾਡੇ ਬਿਆਨ ਵੀ ਆਏ ਸੀ ਇਸ ਮੁਤਲਕ, ਤੇ ਕਿਤੇ ਨਾ ਕਿਤੇ rahul gandhi ਜਿਹੜੀਆਂ ਸਟੇਟਮੈਂਟਸ ਨੇ ਉਹਨਾਂ ਚੀਜ਼ਾਂ ਨੂੰ ਦੇਖ ਕੇ ਵੀ ਉਹ ਪ੍ਰਭਾਵਿਤ ਹੋ ਰਹੀਆਂ ਨੇ ਗੱਲਾਂ?
ਕਿਵੇਂ ਮੇਰੇ ਕਿਹੜੀ ਸਟੇਟਮੈਂਟ ਆਈ ਹੈ?
ਮਤਲਬ ਕਿ ਤੁਸੀਂ ਇਹ ਗੱਲ ਤੁਹਾਨੂੰ ਤੁਸੀਂ ਇੰਟਰਵਿਊਜ਼ ਦੇ ਵਿੱਚ ਕਹੀ ਹੈ ਨਾ ਕਿ ਜੇ ਮੰਨ ਲਓ ਪਾਰਲੀਮੈਂਟ ਦੇ ਵਿੱਚ ਤੁਹਾਨੂੰ ਮੌਕਾ ਮਿਲਦਾ, ਉੱਥੇ rahul gandhi ਵੀ ਹੁੰਦੇ ਨੇ, ਤਾਂ ਹੁਣ rahul gandhi ਆਏ ਨੇ, ਕੱਲ੍ਹ ਕੱਲ੍ਹ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ, ਤਾਂ ਤੁਹਾਨੂੰ ਲੱਗਦਾ ਕਿ ਜਿਹੜੀ ਜਿਹੜਾ ਤੁਸੀਂ ਚੋਣ ਮੈਦਾਨ 'ਚ ਆਏ ਹੋ ਉਹਦੇ ਨਾਲ ਵੀ ਇੱਕ ਪ੍ਰਭਾਵਿਤ ਹੁੰਦੀ ਹੈ ਗੱਲ ਉਹਨਾਂ ਦੇ ਲਿਹਾਜ਼?
ਹਾਂਜੀ, ਅਸੀਂ ਤਾਂ ਜੀ ਦੇਖੋ ਸਭ ਤੋਂ ਵੱਡੀ ਗੱਲ ਇਹ ਹੈ ਬਈ ਜੇ ਜੇ ਕੀ ਆਪਾਂ ਜਿੱਤ ਕੇ ਜਾਂਦੇ ਆ, ਮਹਾਰਾਜ ਦੀ ਬਹੁਤ ਕਿਰਪਾ ਸੰਗਤ ਦੀ, ਤਾਂ ਇਹਦੇ ਨਾਲ ਨਾ ਬਹੁਤ ਵੱਡਾ ਸੁਨੇਹਾ ਜਾਂਦਾ ਹੈ ਜੀ ਸਾਡੇ ਵਿਰੋਧੀਆਂ ਨੂੰ।
ਜੀ। ਹੂੰ। ਜੀ।
ਉਹ ਇਹ ਜਾਂਦਾ ਵੀ ਚਾਲੀ ਸਾਲ ਬਾਅਦ ਵੀ ਸ਼ਹੀਦ beant singh ਦੇ ਸੁਪੁੱਤਰ ਨੂੰ ਜਿਤਾ ਕੇ ਓਨਾ ਹੀ ਮਾਣ ਸਤਿਕਾਰ ਨਾਲ ਭੇਜਿਆ ਹੈ ਜਿੰਨੀ ਉਹਨਾਂ ਦੇ ਸਿੰਘਣੀ ਨੂੰ ਤੇ ਜਿੰਨਾ ਸ਼ਹੀਦ beant singh ਨੂੰ ਸਤਿਕਾਰ ਮਿਲਦਾ ਹੈ, ਓਨਾ ਹੀ ਕੌਮ ਇਹ ਉਹਨਾਂ ਦੇ ਵਾਰਸਾਂ ਦਾ ਵੀ ਓਨਾ ਹੀ ਸਤਿਕਾਰ ਪਿਆਰ ਕਰਦੀ ਹੈ।
ਹੂੰ। ਤਾਂ ਇਹ ਇੱਕ ਮੈਸੇਜ ਤੁਹਾਨੂੰ ਲੱਗਦਾ ਹੈ?
ਇਹ ਮੈਸੇਜ ਆਊਗਾ ਜੀ, ਜਾਂਦਾ ਹੈ।
ਜੀ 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 ਜੀ। ਤਾਂ ਤੁਸੀਂ
ਉਹ ਵੀ ਇੱਕ ਬਹੁਤ ਵੱਡੀ ਗੱਲ ਹੈ ਜੀ।
ਬਈ ਖਾਸ ਕਰਕੇ ਇੰਡੀਪੈਂਡੈਂਟ ਜਿਤਾਉਣਾ।
ਹੂੰ
ਸਭ ਤੋਂ ਐਮ ਐਲ ਏ ਦਾ ਇਲੈਕਸ਼ਨ ਬੰਦਾ ਜਿੱਤ ਜਾਂਦਾ ਹੈ ਜੀ ਇੰਡੀਪੈਂਡੈਂਟ, ਤੇ ਐਮ ਪੀ ਦਾ ਜਿੱਤਣਾ ਬਹੁਤ ਔਖਾ ਜੀ।
ਹੂੰ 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 ਤਾਂ ਤੁਸੀਂ ਕੀ ਦੇਖਦੇ ਹੋ, ਜਿਵੇਂ ਤੁਸੀਂ ਜਦੋਂ ਆਏ ਸੀ ਐਲਾਨ ਕੀਤਾ ਸੀ, ਫਿਰ ਇਸ ਦੇ ਨਾਲ ਹੀ ਸਿਮਰਨਜੀਤ ਮਾਨ ਦਾ ਐਲਾਨ ਵੀ ਹੋਇਆ ਤੇ ਇਸ ਦੇ ਨਾਲ ਆਪਣਾ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਐਲਾਨ ਵੀ ਹੋਇਆ, ਲੱਖੇ ਸਿਧਾਣੇ ਉਹਨਾਂ ਦਾ ਵੀ ਹੋਇਆ, ਤਾਂ ਇੱਕ ਵੇਵ ਚੱਲ ਰਹੀ ਹੈ ਜਿਵੇਂ ਜਿਹੜਾ ਕਿ ਲੋਕ ਸਮਝਦੇ ਆ ਕਿ ਪੰਥਕ ਪਿਛੋਕੜ ਦੇ ਜਿਹੜੇ ਕੈਂਡੀਡੇਟ ਨੇ, ਤਾਂ ਤੁਸੀਂ ਇਹਦੀ ਕੀ ਵਜ੍ਹਾ ਮੰਨਦੇ ਹੋ?
ਹਾਂ,
ਇੱਕ ਦੂਜੇ ਨੂੰ ਤੁਹਾਨੂੰ ਇਹਦੇ ਨਾਲ ਵੀ ਹੈਲਪ ਮਿਲ ਰਹੀ ਹੈ?
ਦੇਖੋ ਜੀ, ਇੱਕ ਤਾਂ ਇਸ ਵਾਰੀ ਸਾਰੇ ਲੜ ਰਹੇ ਹੈ ਜਿਨ੍ਹਾਂ ਨੇ ਸਿੱਖੀ ਵਾਸਤੇ ਵਰਕਆਊਟ ਕੀਤਾ ਹੈ।
ਜੀ।
ਦੂਜੀ ਗੱਲ ਇਹ ਹੈ ਵੀ ਜਿਹੜੀਆਂ ਪਾਰਟੀਆਂ ਹੈ ਉਹਨਾਂ ਦਾ ਵੀ ਬੁਰਾ ਹਾਲ ਹੈ।
ਹੂੰ ਹੂੰ ਹੂੰ
ਹਾਂ, ਇਹ ਵੀ ਇੱਕ ਵੱਡਾ ਕਾਰਨ ਹੈ। ਤੇ ਕੁਝ ਜਿਹੜੇ ਅਸੀਂ ਕੁਰਬਾਨੀ ਵਾਲੇ ਪਰਿਵਾਰ ਹੈ, ਇਹਨਾਂ ਨੇ ਹੁਣ ਲਾਸਟ ਸਮੇਂ 'ਚ ਵਰਕ ਵੀ ਬਹੁਤ ਕੀਤਾ ਹੈ, ਕੌਮ ਦੇ ਭਲੇ ਲਈ ਕੰਮ ਵੀ ਕੀਤਾ ਹੈ, ਵੀ ਜਿਵੇਂ ਨਸ਼ੇ ਛਡਾਉਣੇ, ਹੋਰ ਬਹੁਤ ਕੁਛ, ਪਾਣੀਆਂ 'ਤੇ ਗੱਲ ਕਰਨੀ, ਪੰਜਾਬੀ ਬੋਲੀ 'ਤੇ ਗੱਲ ਕਰਨੀ, ਇਹ ਵੀ ਪਹਿਲਾਂ ਇਹ ਵੀ ਨਹੀਂ ਨਾ ਸੀ ਹੁੰਦਾ।
ਜੀ। ਹੂੰ
ਹਾਂ, ਹੁਣ ਮਤਲਬ ਚੇਂਜ ਆਇਆ ਹੈ। ਪਹਿਲਾਂ ਲੋਕੀ ਜੀ ਡਰਦੇ ਸੀ ਪੁਲਿਸ ਤੋਂ, ਹੁਣ ਇਹ ਹੈ ਵੀ ਹੁਣ ਲੋਕ ਡਰਦੇ ਨਹੀਂ ਹੈ, ਹੁਣ ਉਹ ਗੱਲਾਂ ਨਹੀਂ ਰਹੀਆਂ ਪਹਿਲਾਂ ਵਾਲੀਆਂ।
ਜੀ ਹੂੰ
ਹੁਣ ਤੁਸੀਂ ਡੈਮੋਕ੍ਰੈਟਿਕ ਵੇ ਨਾਲ ਜਿਹੜੀ ਮਰਜ਼ੀ ਗੱਲ ਕਰ ਸਕਦੇ ਹੋ।
ਹੂੰ ਤਾਂ ਉਹਦਾ ਇੱਕ ਫਰਕ ਪਿਆ। ਪਰ ਤੁਸੀਂ ਇਹ ਸਮਝਦੇ ਹੋ ਕਿ ਮਤਲਬ ਕਿ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਵੀ ਬਹੁਤ ਸਾਰਾ ਲੋਕ ਕਹਿ ਰਹੇ ਆ ਕਿ ਉਹ ਵੀ ਇੱਕ ਫੈਕਟਰ ਹੈਗਾ ਤੁਹਾਡੀ ਕੈਂਪੇਨ ਨੂੰ ਬੂਸਟ ਮਿਲਣ 'ਚ, ਕਿ ਜਿਵੇਂ ਉਹ ਉੱਥੇ ਕੰਟੈਸਟ ਕਰ ਰਹੇ ਆ?
ਨਹੀਂ, ਸਾਰਿਆਂ ਦਾ ਹੀ ਹੈ ਜੀ, ਹਰੇਕ ਦਾ ਫਰਕ ਹੈ ਜੀ। ਮਤਲਬ ਜਦੋਂ ਨਾ ਪੰਥਕ ਏਰੀਆ ਹੀ ਕੈਂਡੀਡੇਟ ਹੋਣ, ਫਿਰ ਹਵਾ ਆਪੇ ਹੀ ਚੱਲ ਪੈਂਦੀ ਹੈ ਜੀ, ਯਾਰ ਉੱਧਰ ਵੀ ਬੰਦਾ ਹੈ, ਯਾਰ ਇਹਨੂੰ ਵੀ ਜਿਤਾਓ, ਇੱਧਰ ਵੀ ਬੰਦਾ ਹੈ, ਉਹਨੂੰ ਵੀ ਜਿਤਾਓ, ਇਹ ਗੱਲ ਹੋ ਜਾਂਦੀ ਹੈ।
ਅਬ ਆਪ ਹੀ ਚੱਲਦੀ ਜੀ।
ਹੁਣ ਵਿਰੋਧੀਆਂ ਕੋਲੇ ਨਾ ਕਈ ਗੱਲਾਂ ਨਹੀਂ ਰਹਿੰਦੀਆਂ ਕਹਿਣ ਵਾਲੀਆਂ। ਅੱਗੇ ਤਾਂ ਜਿੱਦਾਂ ਮੈਂ ਖੜਦਾ ਸੀ, ਇਕੱਲੇ ਨੂੰ ਜਿਤਾ ਕੇ ਕੀ ਕਰੋਗੇ,
ਹੂੰ ਹੂੰ
ਹੁਣ ਇਹੋ ਜਿਹੀਆਂ ਗੱਲਾਂ ਦਬ ਜਾਂਦੀਆਂ, ਵਿਰੋਧੀਆਂ ਦੇ ਮੂੰਹ ਵੀ ਬੰਦ ਹੋ ਜਾਂਦੇ ਆ।
ਦਬ ਜਾਂਦੇ ਜੀ। ਆਪਾਂ ਪੱਤੋ ਹੀਰਾ ਸਿੰਘ ਪਿੰਡ ਆਏ, ਜਨਰਲ ਬਰਾੜ ਦਾ ਪਿੰਡ ਹੈ, ਜਿਨ੍ਹਾਂ ਨੇ ਅਟੈਕ ਕੀਤਾ ਜਦੋਂ ਲੀਡ ਕੀਤਾ ਉਹਨਾਂ ਨੇ, ਤਾਂ ਤੁਸੀਂ ਕੀ ਸਮਝਦੇ ਹੋ ਕਿ ਇਹ ਰੋਡੇ ਪਿੰਡ ਵੀ ਇਸੇ ਹਲਕੇ 'ਚ ਆਉਂਦਾ ਜਿਹੜਾ ਜਰਨੈਲ ਭਿੰਡਰਾਂ ਵਾਲਿਆਂ ਦਾ ਪਿੰਡ ਹੈ, ਤੇ ਆਪਾਂ ਬੁਰਜ ਜਵਾਹਰਕਾ ਜਿੱਥੇ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਨੇ, ਆਪਣਾ ਬਰਗਾੜੀ ਜਿੱਥੇ ਸਾਰਾ ਮਸਲਾ ਹੋਇਆ, ਇਹ ਸਾਰੀਆਂ ਚੀਜ਼ਾਂ ਇੱਥੇ ਜੁੜਦੀਆਂ ਨੇ।
ਨਹੀਂ ਜੀ, ਹਾਂਜੀ ਹਾਂਜੀ ਹਾਂਜੀ
ਤੁਸੀਂ ਇੱਥੋਂ ਕੰਟੈਸਟ ਕਰ ਰਹੇ ਹੋ, ਤਾਂ ਤੁਸੀਂ ਆਪਣੀ ਜ਼ਿੰਮੇਵਾਰੀ ਸਮ ਇਹਨੂੰ ਇਹਨੂੰ ਮੌਕਾ ਦੇਖਦੇ ਹੋ, ਜ਼ਿੰਮੇਵਾਰੀ ਦੇਖਦੇ ਹੋ, ਕੀ ਦੇਖਦੇ ਹੋ ਇਸ ਗੱਲ ਨੂੰ? ਇਹ ਸਾਰੀਆਂ ਚੀਜ਼ਾਂ ਜੁੜ ਰਹੀਆਂ ਨੇ ਔਰ ਜੂਨ ਦਾ ਮਹੀਨਾ, ਜੂਨ ਦੇ ਵਿੱਚ ਹੀ ਸਾਰਾ ਕੁਝ ਹੋਇਆ
ਹਾਂਜੀ ਬਸ ਇਹ ਹੈ ਕਿ ਮੇਨ ਤਾਂ ਨਹੀਂ ਜਿਹੜਾ ਬਰਗਾੜੀ ਵਾਲਾ ਕਾਂਡ ਹੈ, ਇਹ ਬਹੁਤ ਇਹ ਵੀ ਬਹੁਤ ਮੰਦਭਾਗਾ ਹੈ।
ਜੀ।
ਸਰਕਾਰਾਂ ਤਿੰਨੇ ਬਣ ਗਈਆਂ ਉਸ ਤੇ ਤੇ ਪਰ ਨਹੀਂ ਮਤਲਬ ਜਿਵੇਂ ਹੁਣ ਭਗਵੰਤ ਮਾਨ ਕਹਿੰਦੇ ਸੀ ਬਈ ਜੀ ਅਸੀਂ ਤਾਂ ਕੱਲ੍ਹ ਨੂੰ ਹੀ ਅੰਦਰ ਕਰ ਦਾਂਗੇ, ਹਾਂ ਐਵੇਂ ਨਹੀਂ ਹੈ ਜੀ, ਇਹ ਸਿਆਸੀ ਗੱਲਾਂ ਹੋਰ ਹੁੰਦੀਆਂ, ਇਹ ਕਰਨ ਕਰਾਉਣ ਵਾਲੀਆਂ ਗੱਲਾਂ ਹੋਰ ਹੁੰਦੀਆਂ।
ਹਾਂ ਹਾਂਜੀ, ਚੌਵੀ ਘੰਟੇ 'ਚ ਇਨਸਾਫ ਦੇ ਦਾਂਗੇ। ਹੂੰ ਹੂੰ ਤਾਂ hans raj hans ਨੇ ਲਗਾਤਾਰ ਕਿਹਾ ਕਿ ਜਿਹੜੇ ਕਿਸਾਨ ਵਿਰੋਧ ਕਰ ਰਹੇ ਆ ਉਹ ਮਜਲੂਮਾਂ ਨੂੰ ਦੱਬਣਾ ਚਾਹੁੰਦੇ ਆ, ਮੇਰੇ ਵਰਗੇ ਮਜਲੂਮ ਨੂੰ ਦੱਬਣਾ ਚਾਹੁੰਦੇ ਆ। ਤੁਸੀਂ ਵੀ ਜਾਣਦੇ ਹੋ, ਤਾਂ ਤੁਸੀਂ ਕੀ ਰੀਡ ਕਰਦੇ ਹੋ ਕਿਸਾਨਾਂ ਦਾ ਪ੍ਰੋਟੈਸਟ ਜਿਹੜਾ ਹੋ ਰਿਹਾ ਹੈ hans raj hans ਉਹਨਾਂ ਦੇ ਖਿਲਾਫ, ਤੁਹਾਡੇ ਵਿਰੋਧੀ ਕੈਂਡੀਡੇਟ ਨੇ, ਤੁਸੀਂ ਕਿੱਦਾਂ ਇਹਨੂੰ ਰੀਡ ਕਰਦੇ ਹੋ?
ਨਹੀਂ ਜੀ, ਵਿਰੋਧੀ ਤਾਂ ਮਤਲਬ ਇਹ ਤਾਂ ਧਮਕੀਆਂ ਦਿੰਦੇ ਆ ਜੀ, ਵਿਰੋਧ ਤਾਂ ਇਹ ਕਿਹੜਾ ਹੁਣ ਕਰਨਗੇ ਜੀ ਸਾਡਾ, ਇਹਨਾਂ ਦੇ ਤਾਂ ਬਹੁਤ
ਹੂੰ ਤਾਂ ਜੇ ਕਿਸਾਨਾਂ ਦੇ ਪ੍ਰੋਟੈਸਟ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਠੀਕ ਹੈ ਉਹਨਾਂ ਦਾ ਪ੍ਰੋਟੈਸਟ?
ਘਟਨਾ ਦਾ ਜਾਇਜ਼ ਹੈ ਜੀ, ਜਿਹਦੀਆਂ ਮੰਗਾਂ ਹੈ, ਜਿਨ੍ਹਾਂ ਦੀਆਂ ਅਗਲੇ ਕਹਿੰਦੇ ਆ ਵੀ ਸਾਡੀਆਂ ਮੰਗਾਂ ਪੂਰੀਆਂ ਕਰੋ। ਨਾਲੇ ਸਭ ਤੋਂ ਵੱਡੀ ਗੱਲ, ਸੈਂਟਰ ਨੇ ਵਾਅਦਾ ਕਰਕੇ ਉੱਥੋਂ ਚੱਕੀ ਸੀ ਇਹ, ਉਹ ਫੇਰ ਮੁੱਕਰ ਗਏ ਜੀ।
ਹੂੰ ਜੀ। ਤਾਂ ਹੁਣ ਤੁਹਾਨੂੰ ਲਗਾਤਾਰ ਕਹਿਣਾ ਪਿਆ ਕਿ ਮਤਲਬ ਕਿ ਤੁਹਾਡੀ ਕਿਸੇ ਨੇ ਬਾਂਹ ਨਹੀਂ ਫੜੀ, ਬਹੁਤ ਔਖਾ ਤੁਹਾਨੂੰ ਸਮਾਂ ਗੁਜ਼ਾਰਨਾ ਪਿਆ, ਹੈਨਾ?
ਬਹੁਤ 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 ਬਹੁਤ।
ਤਾਂ ਜੇ ਤੁਹਾਨੂੰ ਕੀ ਲੱਗਦਾ ਫਿਰ ਕੌਮ ਦੇ ਵਿੱਚ ਸਮੁੱਚੇ ਰੂਪ 'ਚ ਕੋਈ ਪ੍ਰੋਬਲਮ ਹੈ ਕਿ ਹਰ ਬੰਦੇ ਨੂੰ ਖੜੇ ਹੋ ਕੇ ਤੁਹਾਨੂੰ ਚੋਣਾਂ 'ਚ ਤੁਸੀਂ ਨਾ ਖੜਦੇ ਇਹ ਮੌਕਾ ਬਣਨਾ ਹੀ ਨਹੀਂ ਸੀ ਇਹ ਗੱਲ ਕਹਿਣਾ, ਤੁਸੀਂ ਤਾਂ ਕਦੋਂ ਦਾ ਤਾਂ ਇਹਦੀ ਹੂੰ
ਨਹੀਂ, ਮੈਂ ਤਾਂ ਸ਼ੁਰੂ ਤੋਂ ਹੀ ਕਹਿੰਦਾ ਹੈ ਜੀ, ਇੰਟਰਵਿਊ ਵਾਲੇ ਘਰੇ ਵੀ ਆਉਂਦੇ ਆ ਵੀ ਨਹੀਂ ਕਿਸੇ ਨੇ ਸਾਰ ਲਈ, ਪਰ ਮੇਰੇ ਮਨ ਦੇ ਵਿੱਚ ਕੌਮ ਪ੍ਰਤੀ ਗੁੱਸਾ ਨਹੀਂ ਹੈ।
ਨਹੀਂ ਇਹ ਨਹੀਂ, ਪਰ ਤੁਹਾਨੂੰ ਕੀ ਲੱਗਦਾ ਵੀ ਇਹ ਕਿਸੇ ਸਰਟਨ ਲੀਡਰਸ਼ਿਪ ਦੀ ਵਜ੍ਹਾ ਕਰਕੇ ਹੈ, ਸੰਸਥਾਵਾਂ ਦੀ ਵਜ੍ਹਾ ਕਰਕੇ ਹੈ ਕਿ?
ਨਹੀਂ ਜੀ, ਸਿਸਟਮ ਬਸ ਥੋੜਾ ਜਿਹਾ, ਇਹ ਤਾਂ ਬਹੁਤ ਲੰਬੀ ਬਹਿਸ ਵਾਲੀ ਗੱਲ ਹੈ ਜੀ।
ਜੀ ਜੀ
ਹਾਂ, ਮਤਲਬ ਵਿੱਚ ਆਪਾਂ ਇਹਦੇ ਵਿੱਚ ਆਨਸਰ ਨਹੀਂ ਕਰ ਸਕਦੇ ਇਹਨੂੰ।
ਹੂੰ ਤਾਂ ਤੁਹਾਡੇ ਬ੍ਰਦਰ ਨੇ ਉਹ ਮਤਲਬ ਕਿ ਉਹ ਵੀ ਕਰ ਰਹੇ ਆ, ਉਹ ਵੀ ਆ ਰਹੇ ਆ ਕੈਂਪੇਨ ਦੇ ਵਿੱਚ?
ਨਹੀਂ ਜੀ ਨਹੀਂ, ਉਹ ਨਹੀਂ ਆਉਂਦੇ ਜੀ।
ਅੱਛਾ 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 ਅੱਛਾ, ਆਪਣੇ ਲੈਵਲ ਤੇ ਹੋ।
ਹਾਂ,
ਤੇ ਤੁਸੀਂ ਇਹਨਾਂ ਇੱਥੋਂ ਦੇ ਇਸ਼ੂ ਨੇ ਜਿਹੜੇ ਫਰੀਦਕੋਟ ਸਾਹਿਬ ਦੇ, ਫਰੀਦਕੋਟ ਦੇ ਆਪਾਂ ਦੇਖੀਏ ਤਾਂ ਇੱਥੇ ਜਿਹੜਾ ਗੰਧਲਾ ਪਾਣੀ ਹੈ, ਜ਼ਮੀਨ ਹੇਠਲਾ ਪਾਣੀ ਗੰਧਲਾ ਹੋ ਰਿਹਾ, ਇੰਡਸਟਰੀਅਲ ਵੇਸਟ ਦਾ ਇਸ਼ੂ ਹੈ ਤੇ ਹੋਰ ਇੱਥੇ ਕੈਂਸਰ ਵਰਗੀਆਂ ਬਿਮਾਰੀਆਂ ਭਿਆਨਕ ਰੂਪ ਦੇ ਵਿੱਚ ਨੇ, ਉਹਦੇ ਲਈ ਤੁਹਾਡੇ ਕੋਲ ਕੀ ਰੋਡ ਮੈਪ ਹੈ ਜੀ?
ਅਸੀਂ ਦੇਖਦੇ ਹਾਂ ਜੀ, ਸੋਚਦੇ ਹਾਂ ਵੀ ਕੋਈ ਜੇ ਮਤਲਬ ਆਪਾਂ ਜਿੱਤਦੇ ਹਾਂ, ਕੋਈ ਹੋਸਪਿਟਲ ਵਗੈਰਾ ਕੋਈ ਇਹੋ ਜਿਹਾ ਖੁੱਲ੍ਹ ਜੇ ਜਾਂ ਪੈਸਟੀਸਾਈਡਸ ਦਾ ਇਸਤੇਮਾਲ ਵੀ ਘੱਟ ਹੋਵੇ, ਕਿਉਂਕਿ ਪੈਸਟੀਸਾਈਡਸ ਕਰਕੇ ਹੀ ਕੈਂਸਰ ਵਗੈਰੀਆਂ ਜਾਂ ਜ਼ਿਆਦਾ ਬਿਮਾਰੀਆਂ ਫੈਲਦੀਆਂ ਹੈ। ਹਾਂ, ਦੇਖੋ ਬਈ ਇਹਦੇ ਤਾਂ ਜੀ ਜਿੱਤ ਕੇ ਆਪਾਂ
ਤੇ ਜੇ ਤੁਸੀਂ ਤੁਹਾਨੂੰ ਕਾਮਯਾਬੀ ਮਿਲਦੀ ਹੈ, ਤੁਸੀਂ ਇਹਨਾਂ ਇਹਨਾਂ ਇਸ਼ੂਜ਼ ਤੇ ਫੋਕਸ ਕਰੋਗੇ?
ਫੋਕਸ ਕਰਾਂਗੇ ਜੀ। ਇੱਕ ਸਭ ਤੋਂ ਪਹਿਲਾਂ ਤਾਂ ਇੱਕ ਹੋਸਪਿਟਲ ਚਾਹੀਦਾ ਹੈ ਜੀ ਸਪੈਸ਼ਲ ਕੈਂਸਰ ਵਾਸਤੇ ਫਰੀਦਕੋਟ ਹਲਕੇ ਦੇ ਵਿੱਚ।
ਹਾਂ
ਆਪਾਂ ਡਿਮਾਂਡ ਕਰਾਂਗੇ ਜੀ ਉਹਨਾਂ ਨੂੰ ਵੀ ਸਾਨੂੰ ਦਿਓ।
ਹੂੰ ਤਾਂ ਬਾਕੀ ਬਾਬਾ ਫਰੀਦ ਉਹਨਾਂ ਦਾ ਸਥਾਨ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦੀ ਬਾਣੀ ਹੈ, ਇੱਕ ਹੈਰੀਟੇਜ ਦੀ ਵੀ ਇੱਕ ਬਹੁਤ ਵੱਡੀ ਉਹ ਹੈ, ਉਹਦੇ ਲਈ ਵੀ ਤੁਸੀਂ ਸੋਚਦੇ ਹੋ ਕਿ ਕੁਛ ਨਾ ਕੁਛ ਹੋਰ ਹੋਣਾ ਚਾਹੀਦਾ ਉਹਨਾਂ ਦੇ ਨੂੰ ਕਰਨ ਵਾਸਤੇ ਜਾਂ ਉਹਨਾਂ ਦੀ ਜਿਹੜੀ ਮੈਮਰੀ ਹੈ ਜਾਂ ਜਿਹੜਾ ਕੰਟਰੀਬਿਊਸ਼ਨ ਹੈ ਉਸ ਨੂੰ ਰਿਕੋਗਨਾਈਜ਼ ਕਰਨ ਵਾਸਤੇ?
ਹਾਂ, ਦੇਖੋ ਜੀ, ਉਹਨਾਂ ਨੂੰ ਰਿਕੋਗਨਾਈਜੇਸ਼ਨ ਦੀ ਤਾਂ ਲੋੜ ਹੀ ਨਹੀਂ ਹੈ।
ਜੀ ਜੀ।
ਹੁਣ ਜੇ ਤੁਸੀਂ ਕਹੋ ਵੀ ਬਾਬਾ ਫਰੀਦ ਨੂੰ ਵੀ ਰਿਕੋਗਨਾਈਜ਼ ਕਰਨ ਦੀ ਲੋੜ ਹੈ, ਫਿਰ ਤਾਂ ਮੈਂ ਤਾਂ ਕੋਈ ਗੱਲ ਸਮਝਦਾ ਨਹੀਂ।
ਨਹੀਂ, ਇੱਕ ਇੱਕ ਓਨਰ ਓਨਰ ਵਾਸਤੇ ਤਾਂ ਤੁਸੀਂ ਸਮਝਦੇ ਹੋ ਕੁਛ?
ਓਨਰ ਵਾਸਤੇ ਤਾਂ ਓਨਰ ਤਾਂ ਉਹਨਾਂ ਦਾ ਹੈ ਹੀ ਹੈ ਜੀ।
ਹੂੰ ਜੀ
ਹੁਣ ਅਸੀਂ ਮੈਂ ਬਾਬਾ ਫਰੀਦ ਦਾ ਕੀ ਇਹੋ ਜਿਹਾ ਕੰਮ ਕਰ ਦੂੰਗਾ ਵੀ ਉਹਨਾਂ ਨੂੰ ਜ਼ਿਆਦਾ ਪਪੂਲੈਰਿਟੀ ਮਿਲੇ ਆ?
ਜੀ
ਉਹ ਉਹ ਤਾਂ ਪਹਿਲਾਂ ਹੀ ਬਹੁਤ ਮਤਲਬ ਮਹਾਨ ਹੈ, ਤੇ ਅਸੀਂ ਤਾਂ ਉਹਨਾਂ ਦੇ ਮੂਹਰੇ ਇੱਕ ਕਿਣਕਾ ਵੀ ਨਹੀਂ ਹੈ।
ਜੀ ਹੂੰ ਹੂੰ ਜੀ। ਤਾਂ ਬਸ
ਹਾਂ, ਉਹਨਾਂ ਦੀ ਬਾਣੀ ਵੀ ਦਰਜ ਹੈ, ਹੈ ਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ।
ਜੀ।
ਤੇ
ਤਾਂ ਵੈਸੇ ਤਾਂ ਜਿਹੜੀ ਸਿੱਖੀ ਹੈ ਉਹ ਕਿਸੇ ਜਾਤ ਪਾਤ ਨੂੰ ਨਹੀਂ ਮੰਨਦੀ, ਜਿਹੜਾ ਸਿੱਖ ਦੇ ਵਿੱਚ ਆ ਜਾਂਦਾ, ਆਪਣਾ ਸਿੱਖੀ ਦਾ ਸਿਧਾਂਤ ਹੈ। ਪਰ ਫਿਰ ਵੀ ਤੁਸੀਂ ਸਮਝਦੇ ਹੋ ਕਿ ਮੰਨ ਲਓ ਜਿਹੜਾ ਇੱਕ ਜਿਵੇਂ ਤੁਹਾਡੀ ਤੁਹਾਡਾ ਮਿਸਾਲ ਲਈਏ ਆਪਾਂ, ਤਾਂ ਵੀ ਇੱਕ ਜਿਹੜਾ ਡੋਮੀਨੈਂਟ ਜੱਟ ਭਾਈਚਾਰਾ ਉਹਦੇ ਵਜ੍ਹਾ ਉਹ ਉਹਦੀ ਉਹਦੀ ਜ਼ਿਆਦਾ ਡੋਮੀਨੈਂਸ ਹੋਣ ਕਰਕੇ ਵੀ ਇੱਕ ਸਫਰ ਕਰਦੀਆਂ ਨੇ ਜਿਹੜੀਆਂ ਦੂਜੇ ਤਬਕਿਆਂ ਤੋਂ ਜਿਹੜੀਆਂ ਫੈਮਲੀਆਂ ਆਉਂਦੀਆਂ ਨੇ, ਉਹਨਾਂ ਨੂੰ ਉਸ ਲੈਵਲ ਦਾ ਸਪੋਰਟ ਨਹੀਂ ਮਿਲਦਾ।
ਦੇਖੋ ਜੀ, ਜਿਹੜੇ ਆਮ ਮਤਲਬ ਲੋਕ ਹੈ, ਸਿੱਖ ਹੈ, ਜੱਟ ਹੈ, ਮੈਂ ਨਹੀਂ ਸਮਝਦਾ ਵੀ ਇਹਨਾਂ ਨੇ ਸਾਡੇ ਨਾਲ ਕਦੇ ਕੋਈ ਵਿਤਕਰਾ ਕੀਤਾ ਹੈ ਜਾਂ ਕੋਈ ਇਹੋ ਜਿਹੀ ਗੱਲ ਨਹੀਂ।
ਹਾਂਜੀ,
ਜਿਹੜੇ ਤਾਂ ਜੀ ਦੇਖੋ ਇਹ ਕਲਾਸ
ਕਿਉਂਕਿ hans raj hans ਬਾਰ-ਬਾਰ ਉਭਾਰ ਰਹੇ ਨੇ ਇਸ ਗੱਲ ਨੂੰ ਇਸੇ ਹਲਕੇ ਦੇ ਵਿੱਚ ਹੀ।
ਉਹ ਜੀ ਉਹਦਾ ਪੋਲੀਟੀਕਲ ਲਾਹਾ ਲੈਣਾ ਚਾਹੁੰਦੇ ਆ, ਵੋਟਾਂ ਲੈਣਾ ਚਾਹੁੰਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ।
ਹੂੰ
ਮੈਂ ਜਿਹੜੇ ਅਸਲੀ ਸਿੱਖ ਦੇਖੇ ਹੈ ਨਾ, ਬਿਲਕੁਲ ਅਸਲੀ, ਜਿਹੜੇ ਸਹੀ ਮਾਇਨੇ 'ਚ ਸਿੱਖ ਹੈ, ਮਹਾਰਾਜ ਨੂੰ ਮੰਨਦੇ ਹੈ, ਮੈਨੂੰ ਕਈ ਵਾਰੀ ਕਹਿ ਦਿੰਦੇ ਆ ਜੀ ਉਰੇ ਰਿਸ਼ਤਾ ਕਰਾਓ। ਮੈਂ ਕਹਿੰਦੇ ਆ ਵੀ ਕਿਹੜੀ ਕਾਸਟ 'ਚੋਂ ਕੁੜੀ ਚਾਹੀਦੀ ਹੈ, ਕਿਵੇਂ? ਉਹ ਕਹਿੰਦੇ ਕਾਸਟ ਕੀ ਹੁੰਦੀ ਹੈ,
ਜੀ
ਅਸੀਂ ਤਾਂ ਕਹਿੰਦੇ ਮੰਨਦੇ ਨਹੀਂ।
ਹੂੰ
ਜਿਹੜੇ ਅਸਲੀ ਮਹਾਰਾਜ ਨੂੰ ਮੰਨਦੇ ਆ, ਕਹਿੰਦੇ ਸਾਨੂੰ ਤਾਂ ਕੁੜੀ ਪਸੰਦ ਆਉਣੀ ਚਾਹੀਦੀ ਆ, ਜਾਤ ਤਾਂ ਸਾਡੇ 'ਚ ਹੈ ਹੀ ਨਹੀਂ।
ਜੀ ਹੂੰ ਜੀ।
ਹਾਂ
ਤਾਂ ਕੀ ਹੁਣ ਲਾ ਮੇਰਾ ਲਾਸਟ ਸਵਾਲ ਆ, ਤੁਹਾਨੂੰ ਲੱਗਦਾ ਕਿ ਹੁਣ ਰਣਜੀਤ ਨਗਾਰਾ ਜਿਹੜਾ ਹੈਗਾ ਉਹ ਇੱਕ ਤਰੀਕ ਨੂੰ ਜਾਂ ਚਾਰ ਤਰੀਕ ਨੂੰ ਵੱਜ ਜਾਣਾ ਜੀ?
ਹਾਂ, ਚਾਰ ਤਰੀਕ ਨੂੰ ਵੱਜੂਗਾ ਜੀ, ਪੱਕਾ ਵੱਜੂਗਾ।
ਜੀ ਜੀ।
ਮਹਾਰਾਜ ਦੀ ਬਹੁਤ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਇਹ ਸਨ Sarabjit Singh Khalsa, ਜਿਨ੍ਹਾਂ ਨੇ ਕਿਹਾ ਕਿ ਆਪਣੀ ਜਿੱਤ ਦੀ ਉਹਨਾਂ ਨੂੰ ਪੂਰੀ ਉਮੀਦ ਹੈ। ਹੁਣ ਇਹ ਚਾਰ ਜੂਨ ਦਾ ਦਿਨ ਦੱਸੂਗਾ ਕਿ ਕੀ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦਾ ਨਤੀਜਾ ਨਿਕਲਦਾ, ਪਰ ਉਹ ਪੂਰਾ ਉਮੀਦ ਜ਼ਰੂਰ ਨੇ ਆਪਣੀ ਕਾਮਯਾਬੀ ਨੂੰ ਲੈ ਕੇ। ਕੈਮਰਾਮੈਨ ਮਾਨਸ ਦੇ ਨਾਲ ਮੈਂ ਗੁਰਸ਼ਮਸ਼ੀਰ ਸਿੰਘ, ਨਿਹਾਲ ਸਿੰਘ ਵਾਲਾ, ਮੋਗਾ।